ਗੁਰਮੁਖ ਜਨਮ ਸਵਾਰ ਦਰਗਹ ਚੱਲਿਆ ਸੱਚੀ ਦਰਗਹ ਜਾਏ ਸੱਚਾ ਪੇੜ ਮੱਲਿਆ ਮਨ ਸਾਚਾ ਮੁਖ ਸਾਚਾ ਸੋਏ ਅਵਰ ਨਾ ਪੇਖੈ ਏਕਸ ਬਿਨ ਕੋਏ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤ ਗੁਰਾਂ ਦੀ ਵਰਸਾਈ ਹੋਈ ਪਾਵਨ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਨਿਰਮਲ ਆਸ਼ਰਮ ਮਹਾਂਪੁਰਖਾਂ ਦੇ ਸ੍ਰੀਮਾਨ ਤਨ ਤਨ ਸੰਤ ਬਾਬਾ ਜਵਾਲਾ ਸਿੰਘ ਜੀ ਮਾਪੁਰਖਾਂ ਦੇ ਨਿਰਮਲ ਆਸ਼ਰਮ ਦੇ ਵਿੱਚ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀ ਗੁਰੂ ਕੀ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਧ ਸੰਗਤ ਜੀ ਤਨ ਤਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਸੱਚਖੰਡ ਪਿਆਨੇ ਦਾ ਦਿਹਾੜਾ ਹੈ ਰਮਦਾਸ ਨਗਰ ਦੇ ਵਿੱਚ ਅੱਜ ਦੇ ਦਿਨ ਬਿਕਰਮੀ ਸੰਮਤ 1688 ਔਰ ਈਸਵੀ ਸਨ 1631 ਨੂੰ 125 ਸਾਲ ਦੀ ਸਰੀਰ ਕਾਰਬਲਾ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਦੇ ਆਂ ਸਾਰੀ ਰਾਤ ਸਤਿਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਹਿਲੇ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਮਹਾਰਾਜ ਸਾਹਿਬ ਤੱਕ ਬਚਨ ਸੁਣਾਉਂਦੇ ਆਂ ਅਮਰਤ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਇਸ਼ਨਾਨ ਕੀਤਾ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਔਰ ਅੱਜ ਦੇ ਦਿਹਾੜੇ ਅੱਜ ਤੋਂ 394 ਸਾਲ ਪਹਿਲਾਂ ਰਮਦਾਸ ਨਗਰ ਦੇ ਵਿੱਚ ਸਤਿਗੁਰੂ ਹਰगोविंद ਸੈਹ ਮਹਾਰਾਜ ਦੇ ਦਰਸ਼ਨ ਕਰਦਿਆਂ ਬਾਬਾ ਜੀ ਨੇ ਸੱਚਖੰਡ ਪਿਆਨਾ ਕੀਤਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸੰਸਕਾਰ ਸਤਿਗੁਰੂ ਹਰगोविंद ਸਹਿ ਮਹਾਰਾਜ ਸਾਹਿਬ ਜੀ ਨੇ ਆਪਣੇ ਹੱਥੀ ਕੀਤਾ ਔਰ ਇਹ ਇਤਿਹਾਸ ਵਿੱਚ ਜ਼ਿਕਰ ਆਇਆ ਏ ਸਤਿਗੁਰੂ 6ਵੇਂ ਪਾਤਸ਼ਾਹੀ ਦੇ ਨੇਤਰਾਂ ਦੇ ਵਿੱਚ ਵੀ ਜਲ ਭਰਿਆ ਸੀ ਉਸ ਵੇਲੇ ਸਾਧ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਗੁਰੂ ਕੇ ਖਾਲਸਾ ਪੰਥ ਦੇ ਵਿੱਚ ਐਸੀ ਮਹਾਨ ਸ਼ਖਸੀਅਤ ਹੋਏ ਹਨ ਜਿਨ੍ਹਾਂ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਸਹਿ ਮਹਾਰਾਜ ਸਾਹਿਬ ਜੀ ਨੇ ਬਾਲਕ ਬੂੜੇ ਤੋਂ ਬਾਬਾ ਬੁੱਢਾ ਸਾਹਿਬ ਜੀ ਬਣਾਇਆ ਆਪ ਜੀ ਦਾ ਜਨਮ ਨਗਰ ਹੈ ਕੱਥੂ ਨੰਗਲ ਔਰ 1563 ਬਿਕਰਮੀ 1506 ਈਸਵੀ ਸਤ ਕਤਕ ਵਾਲੇ ਦਿਨ ਤਨ ਤਨ ਪਿਤਾ ਬਾਬਾ ਸੁਖਾ ਰੰਧਾਵਾ ਜੀ ਤਨ ਤਨ ਮਾਤਾ ਗौरा ਜੀ ਦੇ ਗ੍ਰਹਿ ਵਿਖੇ ਆਪ ਜੀ ਦਾ ਆਗਮਨ ਹੋਇਆ ਔਰ 1575 ਬਿਕਰਮੀ ਸੰਮਤ ਨੂੰ 12 ਸਾਲ ਦੀ ਸਰੀਰ ਕਾਰਬਲਾ ਦੇ ਵਿੱਚ ਪਸ਼ੂ ਚਾਰਦਿਆਂ ਹੋਇਆ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਹਿ ਮਹਾਰਾਜ ਜੀ ਦੇ ਨਾਲ ਪਹਿਲਾ ਮਿਲਾਪ ਹੋਇਆ। ਔਰ ਘਰੋਂ ਦੁੱਧ ਲਿਆ ਕਰਕੇ ਗੁਰੂ ਸਾਹਿਬ ਜੀ ਦੇ ਭੇਟ ਕੀਤਾ। ਔਰ ਮਹਾਰਾਜ ਜੀ ਦੇ ਨਾਲ ਗੱਲਬਾਤ ਕੀਤੀ। ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਤਾਂ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਸਹਿ ਮਹਾਰਾਜ ਜੀ ਨੇ ਔਰ ਗਰੀਬ ਨਿਵਾਜ ਸਾਹਿਬ ਜੀ ਨੇ ਬਚਨ ਕੀਤੇ ਕਿ ਬਾਲਕ ਤੇਰੀ ਉਮਰ ਤੇ ਛੋਟੀ ਹੈ ਪਰ ਤੇਰੀਆਂ ਗੱਲਾਂ ਬੁੱਢਿਆਂ ਵਾਲੀਆਂ ऐसे वचन कीते ते 12 ਸਾਲ ਦੀ ਉਮਰ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਆਪ ਜੀ ਨੂੰ ਬਣਾ ਦਿੱਤਾ ਆਪ ਜੀ ਦਾ ਬਚਪਨ ਦਾ ਨਾਮ ਹੈ ਭਾਈ ਬੂੜਾ ਜੋ ਮਾਤਾ ਪਿਤਾ ਨੇ ਰੱਖਿਆ ਭਾਈ ਗੁਰਦਾਸ ਸਾਹਿਬ ਜੀ ਨੇ ਵਾਰਾਂ ਦੇ ਵਿੱਚ ਬਾਬਾਈ ਦੇ ਦੋਹਾਂ ਨਾਵਾਂ ਦਾ ਜ਼ਿਕਰ ਕੀਤਾ ਹੈ ਬੂੜਾ ਬੁੱਢਾ ਇੱਕ ਮਨ ਤੇ ਆਵੇ ਤੋ ਸਮਾਧੀ ਲੱਗ ਗਈ 12 ਸਾਲ ਦੀ ਸਰੀਰਕਾਰਬਲਾ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਭਾਈ ਵਾਲਾ ਜੀ ਨੇ ਬੇਨਤੀ ਕੀਤੀ ਵੀ ਸਤਿਗੁਰੂ ਜੀ ਇਸ ਬਾਲਕ ਨੇ ਕੁਝ ਘੜੀਆਂ ਆਪ ਜੀ ਦੀ ਸੰਗਤ ਕੀਤੀ ਤੇ ਇਹ ਤਾਂ ਸਮਾਧੀ ਦੇ ਵਿੱਚ ਲੀਨ ਹੋ ਗਿਆ ਹੈ ਕੋਈ ਬਹੁਤਾ ਸਮਾਂ ਜਪ ਤਪ ਨਹੀਂ ਕੀਤਾ ਮਹਾਰਾਜ ਕੁਝ ਘੜੀਆਂ ਆਪ ਜੀ ਦੀ ਸੰਗਤ ਕੀਤੀ ਤੇ ਸਤਿਗੁਰੂ ਜਗਤ ਗੁਰੂ ਜੀ ਕਹਿਣ ਲੱਗੇ ਭਾਈ ਵਾਲਾ ਜੀ ਦੀਵਾ ਤਿਆਰ ਹੋਵੇ ਵਿਚ ਵੱਤੀ ਪਈ ਹੋਵੇ ਤੇਲ ਪਿਆ ਹੋਵੇ ਉਸ ਨੂੰ ਜਗਾਉਣਾ ਪੈਂਦਾ ਹੈ ਇਸ ਬਾਲਕ ਦੇ ਹਿਰਦੇ ਦਾ ਦੀਵਾ ਤਿਆਰ ਸੀ ਇਸ ਨੂੰ ਜਗਾ ਦਿੱਤਾ ਹੈ ਇਹ ਹੁਣ ਜਗਿਆ ਹੋਇਆ ਦੀਵਾ ਕਈਆਂ ਬੁਝਿਆਂ ਨੂੰ ਜਗਾਵੇਗਾ ਤੋ ਐਸੇ ਵਚਨ ਮਾਰ ਰਈ ਸਹਿਬ ਜੀ ਨੇ ਕੀਤੇ ਫਿਰ ਮਹਾਰਾਜ ਸਹਿਬ ਜੀ ਦੇ ਚਰਨਾਂ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਰਹੇ ਬਾਬਾ ਬੁੱਢਾ ਸਹਿਬ ਜੀ ਔਰ ਏਡੀਆਂ ਬਖਸ਼ਿਸ਼ਾਂ ਮਹਾਰਾਜ ਸਹਿਬ ਜੀ ਨੇ ਕੀਤੀਆਂ ਸਮੇਂ ਦੇ ਨਾਲ ਫਿਰ ਵਟਾਲੀ ਨਗਰ ਦੇ ਵਿੱਚ ਹੀ ਬਾਬਾ ਬੁੱਢਾ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰਹਿ ਵਿਖੇ ਉਹਨਾਂ ਦੇ 470 ਹੋਏ ਭਾਈ ਸੁਧਾਰੀ ਜੀ ਭਾਈ ਪਿਖਾਰੀ ਜੀ ਭਾਈ ਮੈਮੂ ਜੀ ਤੇ ਭਾਈ ਭਾਨਾ ਜੀ ਇਸੇ ਤਰ੍ਹਾਂ ਅੱਗੇ ਬਾਬਾ ਜੀ ਦੀ ਵੰਸ਼ ਉਹ ਅੱਗੇ ਤੋਂ ਅੱਗੇ ਚੱਲੀ ਬਾਬਾ ਚੰਦਾ ਜੀ ਔਰ ਬਾਬਾ ਗੁਰਦਿੱਤਾ ਜੀ ਭਾਈ ਰਾਮ ਕੋਇਰ ਸਾਹਿਬ ਜੀ ਜੋ ਅੰਮ੍ਰਿਤਸ਼ਕੇ ਬਾਬਾ ਗੁਰਬਖਸ਼ ਸਿੰਘ ਜੀ ਹੋਏ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਬਖਸ਼ਿਸ਼ ਕਰਦਿਆ ਹੋਇਆ ਇਹ ਬਚਨ ਕਹੇ ਜੋ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਆਉਂਦੇ ਹਨ ਮਹਾਪੁਰਖਾਂ ਨੇ ਪੜ੍ਹਾਏ ਹਨ ਸਾਧ ਸੰਗਤ ਜੀ ਔਰ ਜਨਮ ਸਾਖੀ ਵਿੱਚ ਗਰੀਬ ਨਿਵਾਜ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਬੁੱਢਾ ਸਾਹਿਬ ਤੈਥੋਂ ਮੈਂ ਉਹਲੇ ਨਾ ਹੋਸਾਂ ਵੀ ਮੈਂ ਹੋਰ ਕਿਸੇ ਦੀ ਨਜ਼ਰ ਤੋਂ ਤਾਂ ਉੱਲੇ ਹੋ ਸਕਦਾ ਪਰ ਤੇਰੀ ਨਜ਼ਰ ਤੋਂ ਲੈ ਨਹੀਂ ਹੋਵਾਂਗਾ ਐਸੇ ਬਚਨ ਕਹੇ ਫਿਰ ਭਾਈ ਪਦ ਵੀ ਆਪ ਜੀ ਨੂੰ ਬਖਸ਼ਿਆ ਮਹਾਰਾਜ ਸਾਹਿਬ ਜੀ ਨੇ ਤੋਂ ਬਾਬਾ ਬੁੱਢਾ ਸਾਹਿਬ ਜੀ ਨੇ ਪੰਜਾਂ ਗੁਰੂ ਸਾਹਿਬਾਨ ਨੂੰ ਆਪਣੇ ਹੱਥੀਂ ਗੁਰਦਾ ਗੱਦੀ ਦਾ ਤਿਲਕ ਲਾਇਆ ਦੂਸਰੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਮਹਾਰਾਜ ਸਾਹਿਬ ਤੱਕ ਔਰ ਹਰ ਤਰ੍ਹਾਂ ਦੀ ਸੇਵਾ ਗੁਰੂ ਘਰ ਦੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਗੁਰੂ ਘਰ ਦੇ ਵਿੱਚ ਭਾਂਡੇ ਮਾਂਜਣੇ ਝਾੜੂ ਫੇਰਨਾ ਗੁਰੂ ਘਰ ਦੇ ਪਸ਼ੂਆਂ ਨੂੰ ਸਾਭਣਾ ਗੁਰੂ ਘਰ ਦੀ ਖੇਤੀ ਕਰਨੀ ਕਰਾਉਣੀ ਔਰ ਇਸੇ ਤਰ੍ਹਾਂ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦਾ ਪਾਵਨ ਪਵਿੱਤਰ ਤੀਰਥ ਉਹਦਾ ਟੱਕ ਵੀ ਧੰ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਤੋਂ ਲਵਾਇਆ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜ ਹੀ ਸਰੋਵਰ ਸੰਤੋਖ ਸਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਰਾਮ ਸਰ ਸਾਹਿਬ ਸ੍ਰੀ ਕੌਲ ਸਰ ਸਾਹਿਬ ਸ੍ਰੀ ਵਿਵੇਕ ਸਰ ਸਾਹਿਬ ਉਹਨਾਂ ਸਾਰੇ ਸਰੋਵਰ ਸਾਹਿਬਾਂ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਆਪ ਉਹਨਾਂ ਦੇ ਪੁੱਤਰ ਪੁੱਤਰੇ ਸਾਰਾ ਪਰਿਵਾਰ ਟੋਕਰੀਆਂ ਢੋਂਦੇ ਰਹੇ ਸੇਵਾ ਕਰਦੇ ਰਹੇ ਸ੍ਰੀ ਤਰਨ ਤਾਰਨ ਸਾਹਿਬ ਵਾਲੀ ਸਰੋਵਰ ਸਾਹਿਬ ਦੀ ਬਾਬਾਈ ਨੇ ਸੇਵਾ ਕੀਤੀ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ 98 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਆਪ ਜੀ ਨੂੰ ਬਣਾਇਆ ਉਹ ਸਾਰੇ ਗੁਰੂ ਸਾਹਿਬਾਨੇ ਛੇਵੇਂ ਪਾਤਸ਼ਾਹ ਤੱਕ ਬੇਅੰਤ ਬਖਸ਼ਿਸ਼ਾਂ ਬਾਬਾ ਬੁੱਢਾ ਸਾਹਿਬ ਜੀ ਉੱਤੇ ਕੀਤੀਆਂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਜਦੋਂ ਸੰਨ ਸਹਿਬ ਤੋਂ ਕਮਰੇ ਦੇ ਅੰਦਰ ਮਹਾਰਾਜ ਸਾਹਿਬ ਜੀ ਗਰੀਬ ਨਿਵਾਜ਼ ਸਾਹਿਬ ਜੀ ਪ੍ਰਵੇਸ਼ ਕੀਤੇ ਤੇ ਦਰਵਾਜ਼ੇ ਤੇ ਲਿਖ ਦਿੱਤਾ ਸੀ ਕਿ ਜਿਹੜਾ ਦਰਵਾਜ਼ਾ ਖੋਲੇਗਾ ਉਹ ਸਾਡਾ ਸੇਖ ਨਹੀਂ ਤੇ ਅਸੀਂ ਉਹਦੇ ਗੁਰੂ ਨਹੀਂ ਕਿਉਂਕਿ ਬਾਬਾ ਦਾਤੂ ਜੀ ਨੇ ਆ ਕਰਕੇ ਜਦੋਂ ਬਿਦਵੀ ਕੀਤੀ ਸੀ ਕਿ ਆਪ ਜੀ ਇੱਥੋਂ ਚਲੇ ਜਾਓ ਧੰ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਚਲੇ ਗਏ ਸਨ ਉਸ ਵੇਲੇ ਸੰਗਤ ਨੇ ਆਖਿਆ ਸੀ ਬਾਬਾ ਜੀ ਸਤਗੁਰੂ ਜੀ ਕਿੱਥੇ ਚਲੇ ਗਏ ਸਤਗੁਰੂ ਜੀ ਦੇ ਦਰਸ਼ਨ ਕਰਾਓ ਬਾਬਾ ਜੀ ਸਭ ਕੁਝ ਜਾਣਦੇ ਸਨ ਪਰ ਜਨਾਉਂਦੇ ਨਹੀਂ ਸਨ ਤਾਂ ਉਸ ਵੇਲੇ ਕਹਿਣ ਲੱਗੇ ਆਪਾਂ ਗੁਰੂ ਸਾਹਿਬ ਜੀ ਦੀ ਘੋੜੀ ਛੱਡਦੇ ਹਾਂ ਘੋੜੀ ਦੇ ਪਿੱਛੇ-ਪਿੱਛੇ ਜਾਵਾਂਗੇ ਘੋੜੀ ਸਾਨੂੰ ਗੁਰੂ ਸਾਹਿਬ ਜੀ ਦੇ ਪਾਸ ਲੈ ਕਰਕੇ ਜਾਵੇ ਜਦੋਂ ਸ੍ਰੀ ਉਹ ਥਾਤੇ ਵਸਰ ਕੇ ਗਿੱਲਾਂ ਦੇ ਬਾਹਰ-ਬਾਰ ਘੋੜੀ ਗਈ ਦਰਵਾਜੇ ਤੇ ਲਿਖਿਆ ਪੜਿਆ ਸੰਗਤ ਕਹਿਣ ਲੱਗੀ ਬਾਬਾ ਜੀ ਹੁਣ ਕਿਵੇਂ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ ਤੇ ਪਿਛਲੇ ਪਾਸਿਓ ਫਿਰ ਇੱਟਾਂ ਲਾ ਕਰਕੇ ਤੇ ਸੰਨ ਲਾਇਆ ਇੱਟਾਂ ਲਾ ਕੇ ਤੇ ਨੀਵੇਂ ਲਾ ਕੇ ਅੰਦਰ ਗਏ ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਚਰਨਾਂ 'ਤੇ ਸਿਰ ਰੱਖ ਕੇ ਮੱਥਾ ਟੇਕਿਆ ਤਾਂ ਉਸ ਵੇਲੇ ਸਤਿਗੁਰੂ ਜੀ ਕਹਿਣ ਲੱਗੇ ਬਾਬਾ ਜੀ ਤੁਸੀਂ ਸਾਡਾ ਬਚਨ ਨਹੀਂ ਮੰਨਿਆ ਅਸੀਂ ਆਖਿਆ ਸੀ ਦਰਵਾਜਾ ਨਹੀਂ ਖੋਲਣਾ ਤੇ ਬਾਬਾ ਜੀ ਕਹਿਣ ਲੱਗੇ ਮਹਾਰਾਜ ਦਾਸ ਆਪ ਜੀ ਦਾ ਬਚਨ ਉਲਟਾ ਸਕਦਾ ਹੈ ਦਰਵਾਜਾ ਨਹੀਂ ਖੋਲਿਆ ਸਤਿਗੁਰੂ ਜੀ ਦਾਸ ਤਾਂ ਸੱਨ ਲਾ ਕੇ ਆਇਆ ਇਧਰ ਦੀ ਕੰਧ ਦੇ ਵਿੱਚ ਦੀ ਸੱਨ ਲਾ ਕੇ ਤੇ ਉਸ ਵੇਲੇ ਧੰ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਮੁਸਕਰਾ ਪਏ ਤੇ ਮਹਾਰਾਜ ਨੇ ਆਗਿਆ ਕੀਤੀ ਦਰਵਾਜਾ ਖੋਲ ਦਿਓ ਸਾਰੀ ਸੰਗਤ ਦਰਸ਼ਨ ਕਰ ਲਵੇ ਦਰਵਾਜਾ ਖੋਲ ਦਿੱਤਾ ਗਿਆ ਸਾਰੀ ਸੰਗਤ ਨੇ ਦਰਸ਼ਨ ਕੀਤੇ ਮਹਾਰਾਜ ਸਾਹਿਬ ਜੀ ਬਾਹਰ ਆਏ ਤੇ ਉਸ ਵੇਲੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਸੰਗਤ ਜੀ ਜਿਵੇਂ ਅੱਗ ਦੀ ਅਵਧੀ ਸੂਰਜ ਹੈ ਸਭ ਤੋਂ ਵੱਧ ਅੱਗ ਸੂਰਜ ਦੇ ਵਿੱਚ ਹੈ ਜਿਵੇਂ ਪਾਣੀ ਦੀ ਅਵਧੀ ਸਮੁੰਦਰ ਹੈ ਜਿਵੇਂ ਕਿਲਿਆਂ ਦੀ ਅਵਧੀ ਲੰਕਾ ਦਾ ਕਿਲਾ ਹੈ ਇਸ ਤਰ੍ਹਾਂ ਸਿੱਖੀ ਦੀ ਅਵਧੀ ਬਾਬਾ ਬੁੱਢਾ ਸਾਹਿਬ ਜੀ ਹਨ ਸਿੱਖੀ ਦੀ ਸੀਮਾ ਬਾਬਾ ਬੁੱਢਾ ਸਾਹਿਬ ਜੀ ਹਨ ਸੋਨਿਹਾਲ ਸਤ ਸ੍ਰੀ ਅਕਾਲ ਸੋ ਚੌਥੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ਾਂ ਆਪ ਜੀ ਤੇ ਕੀਤੀਆਂ ਤੇ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੇ ਬਚਪਨ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਆਪ ਚੁੱਕਦੇ ਵੀ ਰਹੇ ਕਿਉਂਕਿ 1620 ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਸ੍ਰੀ ਗੋਇੰਦਵਾਲ ਸਾਹਿਬ ਤੇ ਫਿਰ ਉਹਨਾਂ ਨੇ ਵੀ ਬੇਅੰਤ ਬਖਸ਼ਿਸ਼ਾਂ ਆਪ ਜੀ ਤੇ ਕੀਤੀਆਂ ਛੇਵੇਂ ਮਹਾਰਾਜ ਦਾ ਤੇ ਅਵਤਾਰ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਦੇ ਨਾਲ ਹੋਇਆ ਜਦੋਂ ਮਾਤਾ ਗੰਗਾ ਜੀ ਨੂੰ ਧੰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਵੀਰ ਸਾਹਿਬ ਵਾਲੇ ਸਥਾਨ ਤੇ ਭੇਜਿਆ ਮਾਤਾ ਜੀ 2 ਦਿਨ ਗਏ ਸਨ ਤੇ ਫਿਰ ਜਦੋਂ ਮਿਸੇ ਪ੍ਰਸ਼ਾਦੇ ਬਾਬਾ ਜੀ ਨੇ ਛਕੇ ਉਸ ਵੇਲੇ ਬਚਨ ਕੀਤਾ ਸੀ ਮਾਤਾ ਜੀ ਕਰਨ ਕਰਾਉਣ ਵਾਲੇ ਤੇ ਸਤਿਗੁਰੂ ਆਪ ਹੀ ਧੰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਪਰ ਆਪਣੇ ਸਿੱਖਾ ਸੇਵਕਾਂ ਨੂੰ ਵਡਿਆਈ ਦਿੰਦੇ ਹਨ ਆਪ ਜੀ ਦੇ ਗ੍ਰਹਿ ਵਿਖੇ ਜੋਧਾ ਪੁੱਤਰ ਪੈਦਾ ਹੋਵੇਗਾ ਬੱਦਲ ਹੋ ਗਏ ਸਨ ਬਦਲਾ ਚ ਬਿਜਲੀ ਲਿਸ਼ਕਣ ਲੱਗ ਪਈ ਲੱਗੇ ਜਿਵੇਂ ਬੱਤਲਾਂ ਵਿੱਚ ਬਿਜਲੀ ਲਿਸ਼ਕਦੀ ਹੈ ਇਸ ਤਰ੍ਹਾਂ ਆਵਜੀ ਦੇ ਸਹਿਬਜ਼ਾਦੇ ਦੀਆਂ ਸ੍ਰੀ ਸਹਿਬਾਂ ਜੰਗ ਦੇ ਮੈਦਾਨ ਵਿੱਚ ਨਿਸ਼ਕਣ ਗਈਆਂ ਜਿਵੇਂ ਦਾਸ ਨੇ ਆ ਗੰਡਾ ਭੰਨਿਆ ਹੈ ਇਸ ਤਰ੍ਹਾਂ ਆਵਜੀ ਦਾ ਜੋਧਾ ਪੁੱਤਰ ਜੰਗ ਦੇ ਮੈਦਾਨ ਵਿੱਚ ਜ਼ਾਲਮਾਂ ਦੇ ਸਿਰ ਭੰਦਿਆ ਕਰੇਗਾ ਤੋਂ ਬਾਬਾ ਬੁੱਢਾ ਸਾਹਿਬ ਜੀ ਦਾ ਬਹੁਤ ਵੱਡਾ ਜੀਵਨ ਹੈ ਅੱਜ ਦੇ ਦਿਨ 125 ਸਾਲ ਦੀ ਸਾਰੀ ਸਰੀਰ ਕਾਰਬਲਾ ਬਾਬਾ ਬੁੱਢਾ ਸਾਹਿਬ ਜੀ ਦੀ ਉਹਦੇ ਵਿੱਚੋਂ 113 ਸਾਲ ਗੁਰੂ ਘਰ ਦੀ ਸੇਵਾ ਕਰਕੇ ਤੇ ਉਹਨਾਂ ਨੇ ਸਾਧ ਸੰਗਤ ਜੀ ਆਪਣੇ ਆਪ ਨੂੰ ਜਨਾਇਆ ਹੀ ਨਹੀਂ ਉਹ ਨਿਮਰਤਾ ਵਿੱਚ ਰਹਿ ਕਰਕੇ ਤੇ ਫਿਰ ਬਾਬਾ ਜੀ ਅਜਦੇ ਦਿਨ ਰਮਦਾਸ ਨਗਰ ਦੇ ਵਿੱਚ ਸੱਚਖੰਡ ਪਿਆਨਾ ਕੀਤਾ ਧੰਨ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਨੂੰ ਸਾਧੂ ਕਹਿ ਲਈਏ ਉਹਨਾਂ ਨੂੰ ਗੁਰਮੁਖ ਕਹਿ ਲਈਏ ਉਹ ਬ੍ਰਹਮ ਗਿਆਨੀ ਤੋਂ ਐਸੇ ਮਹਾਨ ਮਹਾਪੁਰਖ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਾਜੇ ਨਵਾਜੇ ਤਨ ਤਨ ਬਾਬਾ ਬੁੱਢਾ ਸਾਹਿਬ ਜੀ ਗੁਰਮੁਖ ਜਨਮ ਸਵਾਰ ਦਰਗਹ ਚੱਲਿਆ ਸੱਚੀ ਦਰਗਹ ਜਾਏ ਸੱਚਾ ਫੇੜ ਮੱਲਿਆ ਤੋਂ ਮਹਾਂਪੁਰਖਾਂ ਦਾ ਹੁਕਮ ਹੋਇਆ ਸਾਧ ਸੰਗਤ ਜੀ ਕੋਜ ਵਿਚਾਰ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਜੀਵਨ ਵਿੱਚੋਂ ਤੁਆਬ ਜੀ ਦੀ ਸੇਵਾ ਦੇ ਵਿੱਚ ਬੇਨਤੀ ਕੀਤੀ ਭੁੱਲ ਚੁੱਕ ਦੀ ਖਿਮਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ